ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜਾ ਸਾਡਾ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਜੀ। ਤੇ ਸਾਰਾ ਦਿਨ ਬਸ ਜੀ ਐਂ ਟੱਪ ਗਿਆ। ਮੈਂ ਸੂਟ ਅੱਜ ਪੂਰਾ ਕੰਪਲੀਟ ਕਰਤਾ। ਮੇਰੇ ਕੋਲੇ ਕਮੀਜ਼ ਰਹਿੰਦਾ ਸੀ ਸਿਉਣ ਵਾਲਾ, ਉਹ ਸਿਉਂਤਾ ਅੱਜ ਮੈਂ। ਤੇ ਫਿਰ ਤਾਂ ਵੀਡੀਓ ਬਸ ਬਣਾਈ ਨਹੀਂ ਗਈ। ਇਹ ਤੋਂ ਬਾਅਦ ਜਸ਼ਨਾ ਸਕੂਲੋਂ ਆ ਗਿਆ, ਮੁੜ ਕੇ ਉਹ ਆਉਣ ਸਾਰ ਚਾਹ ਚੂ ਪੀ ਕੇ ਪਿੰਡ ਟੱਪ ਗਿਆ। ਤੇ ਫਿਰ ਮੈਂ ਕਿਹਾ ਨਹੀਂ, ਬਲੌਗ ਤਾਂ ਮੈਂ ਕਿਹਾ ਆਪਾਂ ਨੂੰ ਸ਼ੇਅਰ ਕਰਨਾ ਪਊਗਾ। ਮੈਂ ਕਿਹਾ ਐਂ ਸਕਿੱਪ ਨਹੀਂ ਕਰ ਸਕਦੇ ਆਪਾਂ, ਰੋਜ਼ ਬਲੌਗ ਪਾਉਂਦੇ ਆ ਜਦੋਂ ਤਾਂ ਰੋਜ਼ ਹੀ ਪਾਵਾਂਗੇ। ਤੇ ਲਓ ਜੀ, ਮੈਂ ਧਰਤੀ ਦਾਲ ਸਬਜ਼ੀ, ਟਾਈਮ ਪੰਜ ਦਾ ਹੋ ਗਿਆ। ਤੇ ਕੱਲ ਕਮੈਂਟ ਕਰਦੇ ਸੀ, ਪਤਾ ਨਹੀਂ ਹਰਮਨ ਮਾਨ ਨਾਂ ਤੋਂ ਆਈਡੀ, ਕਹਿੰਦੇ ਦੀਦੀ ਤੁਸੀਂ ਮਟਰ ਨਹੀਂ ਪਾਉਂਦੇ ਸਬਜ਼ੀ 'ਚ। ਮਟਰ ਭੈਣੇ ਆਏ ਹੁੰਦਾ ਵੀ ਜਿਹੜੀ ਸਬਜ਼ੀ ਘਰੇ ਜਿਵੇਂ ਦੀ ਹੁੰਦੀ ਆ ਆਪਾਂ ਉਵੇਂ ਬਣਾ ਲੈਂਦੇ ਹੁੰਦੇ ਆ। ਵੀ ਆਪਣੇ ਕੋਲੇ ਕੱਲ੍ਹ ਕੱਲੀਆਂ ਗਾਜਰਾਂ ਸੀ, ਤਾਂ ਕਰਕੇ ਆਪਾਂ ਕੱਲੀਆਂ ਗਾਜਰਾਂ ਬਣਾ ਲਈਆਂ। ਤੇ ਅੱਜ ਆਪਾਂ ਆਲੂ ਮਟਰ ਲਿਆਂਦੇ, ਤੇ ਤਾਂ ਕਰਕੇ ਅੱਜ ਮਟਰ ਪਾਏ ਆਪਾਂ ਆਲੂਆਂ 'ਚ। ਲਓ ਜੀ, ਮੰਮੀ ਨੂੰ ਮਿਲੋ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਲਓ ਜੀ, ਬਸ ਹੁਣ ਧਾਰਾਂ ਧੂਰਾਂ ਕੱਢ ਕੇ ਲਿਆਉਣੇ, ਸਬਜ਼ੀ ਬਣ ਜੇ। ਤੇ ਹੁਣ ਤਾਂ ਬਹੁਤ ਹੋ ਗਿਆ ਮੰਮੀ ਹਨਾ ਦਿਨਾਂ ਦਾ।
ਹੁਣ ਤਾਂ ਬਹੁਤ ਵੱਡੇ ਦਿਨ, ਹੁਣ ਤਾਂ ਅਜੇ ਦੁਪਹਿਰਾ ਪਿਆ।
ਹੂੰ, ਹਜੇ ਇੰਨੀ ਇੰਨੀ ਧੁੱਪ ਹੈ, ਦੇਖੋ ਇੰਨੀ ਤੇਜ਼ ਧੁੱਪ ਹੈ।
ਹੁਣ ਰਾਤਾਂ ਛੋਟੀਆਂ।
ਤੇ
ਅੱਜ ਤਾਂ ਆਪਣੇ ਖੋਪੇ ਵਾਲਾ ਤੇਲ ਵੇਚ ਕਿਵੇਂ ਵਗ ਰਿਹਾ ਪਿਆ ਸਾਰਾ।
ਅੱਜ ਗਰਮ ਗਰਮੀ ਹੁੰਦੀ ਆ ਹੁਣ ਤਾਂ ਦੋ ਹੁਣ ਤਾਂ ਹਾਂ ਬਸ ਹੁਣ ਤਾਂ ਜੀ ਤੜਕੇ ਹੱਥ ਨਾਲ ਹੀ ਠੰਡ ਰਹਿ ਗਈ।
ਨਹੀਂ ਕਦੇ ਨਹੀਂ ਵਗ ਰਿਹਾ ਸੀ।
ਤੜਕੇ ਤਾਂ ਬਹੁਤ ਜ਼ਿਆਦਾ ਠੰਡ ਸੀ ਪਾ।
ਆਥਣੇ ਤਾਂ ਨਹੀਂ ਹੁੰਦੀ।
ਹਾਂ, ਹੱਥ ਪੈਰ ਠਰ ਤੇ ਹੱਥ ਹੱਥ ਨੇ ਜੇ ਸੱਤ ਕੁ ਵਜੇ ਠੰਡ ਜੀ ਹੋ ਜਾਂਦੀ ਹੈ, ਮਹਿਸੂਸ ਜੀ ਹੁੰਦੀ ਆ, ਉਦੋਂ ਸ਼ਾਲ ਸ਼ੂਲ ਜੇ ਲੈ ਲੈਂਦੇ ਆ। ਤੇ ਨਹੀਂ ਤਾਂ ਦਿਨੇ ਤਾਂ ਬਸ ਹੁਣ ਗਰਮ ਧੁੱਪੇ ਤਾਂ ਬੈਠਿਆ ਨਹੀਂ ਜਾਂਦਾ। ਤੇ
ਗਰਮਾਂ ਤਾਂ ਗੇਤਣਾ ਹੀ ਪਾਉਣ ਲੱਗ ਗਿਆ, ਹੁਣ ਤਾਂ ਕੋਈ ਬਾਹਰ ਨਹੀਂ ਚੱਲਦਾ।
ਹੋਰ ਗੇਤੀਆਂ ਹੀ ਮਾਘ 'ਚ ਹੀ ਲੱਗ ਗਿਆ ਹਜੇ ਤਾਂ ਰੱਬ ਗਰਮੀ ਪਾਉਣ। ਅੱਗੇ ਸਾਡਾ ਜਸ਼ਨਾ ਕਹਿੰਦਾ ਮੰਮੀ ਮਾਸਟਰ ਆਦੇ ਆ ਇੱਥੇ ਗਰਮੀ ਬਾਹਲੀ ਪਊਗੀ। ਮੈਂ ਕਿਹਾ ਸਹੀ ਆ, ਪਊਗੀ ਜਿਹੜੇ ਹਿਸਾਬ ਨਾਲ ਗੇਤੀ ਗਰਮੀ ਪੈਣ ਲੱਗ ਗਈ। ਤੇ ਲਓ ਜੀ, ਬਸ ਸਬਜ਼ੀ ਸੁਬਜ਼ੀ ਦੇਖ ਕੇ ਆਪਾਂ ਲਿਆਉਣੇ ਆ ਧਾਰਾਂ ਕੱਢ ਕੇ। ਤੇ ਧਾਰਾਂ ਧੂਰਾਂ ਕੱਢ ਕੇ ਫਿਰ ਬਸ ਉਹੀ ਕੰਮ ਆਪਣੇ ਰੋਜ਼ ਵਾਲੇ ਚੱਲੀ ਜਾਂਦੇ ਆ ਜੀ ਕੰਮ। ਆ ਨਾ ਪਾ ਇਹਦੇ ਥੱਲੇ ਮੈਂ ਲੱਕੜਾਂ ਜਿਹੀਆਂ ਲਾਤੀਆਂ ਪਈਆਂ ਸੀਗੀਆਂ ਲੇਟੀ ਵਾਲੀਆਂ ਬਚੀਆਂ, ਤੇ ਇਹਦੇ ਨਾਲ ਹੀ ਬਣ ਜੂਗੀ ਸਬਜ਼ੀ। ਆ ਦੇਖੋ ਮੱਚੀ ਜਾਂਦੀ ਅੱਗ ਵਿੱਚ, ਦੀਦੀ ਨਹੀਂ ਆਉਂਦੇ ਮਾੜੀ ਮਾੜੀ। ਤੇ ਇੱਧਰ ਆਪਣੀ ਲੇਟੀ ਪਈ ਹੈ ਰਿੰਨੀ ਜੀ, ਤੇ ਝੋਟੀ ਨੂੰ ਪਾਵਾਂਗੇ ਥੋੜੀ ਜਿਹੀ ਥੋੜੀ ਜਿਹੀ ਨਿੱਘੀ ਜਿਹੀ ਕਰਕੇ ਪਾ ਦਿੰਦੇ ਹੁੰਦੇ ਆ, ਕਿਉਂਕਿ ਵਿੱਚ ਦਵਾਈ ਪਾਉਂਦੇ ਹੁੰਦੇ ਆ, ਵਿੱਚ ਤੇਲ ਪਾ ਦਿੰਦੇ ਆ, ਤਾਂ ਕਰਕੇ ਵੀ ਨਹੀਂ ਤਾਂ ਵੀ ਹੋਰ ਹੀ ਠੰਡਾ ਜਿਹਾ ਹੋ ਜਾਂਦਾ। ਪਹਿਲਾਂ ਤਾਂ ਘਿਓ ਪਾਉਂਦੇ ਹੁੰਦੇ ਸੀਗੇ, ਡਾਲਡਾ ਘਿਓ ਲਿਆਉਂਦੇ ਸੀ, ਦੋ ਪੈਕਟ ਉਹ ਚਾਰ ਤੇ ਹੁਣ ਦੋ ਕਿੱਲੋ ਵਾਲੀ ਬੋਤਲ 'ਚ ਹੈ ਨਾ ਦੇਤੀ। ਤੇ ਵਧੀਆ ਹੁੰਦਾ ਪਸ਼ੂ, ਨਾਲੇ ਤਾਂ ਸੂਆ ਸੌਖਾ ਹੋ ਜਾਂਦਾ ਪਸ਼ੂ ਦਾ, ਨਾਲੇ ਆਏਂ ਆ ਵੀ ਕਰਡ ਨਹੀਂ ਰਹਿੰਦੀ। ਮੈਂਸ ਗਾਂ ਕੋਈ ਵੀ ਹੋਵੇ ਪੋਲ ਵਧੀਆ ਪੋਲੀ ਹੁੰਦੀ, ਧਾਰ ਕੱਢਣੀ ਵਧੀਆ ਹੁੰਦੀ ਆ, ਨਹੀਂ ਬਾਹਲੀ ਕਰਡ ਹੋ ਜਾਂਦਾ ਪਸ਼ੂ।
ਤੇ ਲਓ ਜੀ, ਮੈਂ ਇੱਕ ਅੱਧੀ ਛਟੀ ਹੋਰ ਲਾ ਦਾਂ, ਫਿਰ ਆਪਾਂ ਲਿਆਵਾਂਗੇ ਧਾਰ ਕੱਢ ਕੇ, ਤੇ ਫਿਰ ਮੈਂ ਤੁਹਾਨੂੰ ਸੂਟ ਵੀ ਦਿਖਾਉਣੀ ਆ ਮੇਰਾ, ਮੈਂ ਕਿਵੇਂ ਰੈਡੀ ਕਰਿਆ। ਤੇ ਵੀਡੀਓ ਨਾਲ ਬਣੇ ਰਹੋ। ਕਿ ਮੈਂ ਝੋਕਾ ਲਾ ਦਾਂ ਇੱਕ। ਲਓ ਜੀ, ਸੂਟ ਚੈੱਕ ਕਰੋ, ਆਪਾਂ ਆਹ ਵਾਲੀ ਲੈਸ ਲਾ ਲਈ ਤੇ ਦੱਸਿਓ ਸਾਰੇ ਜਣੇ ਵੀ ਕਿਵੇਂ ਦਾ ਲੱਗਿਆ ਤੁਹਾਨੂੰ। ਤੇ ਦੇਖੋ, ਐਂ ਲਾ ਲਈ ਮੈਂ ਤੇ ਉਧਰੋਂ ਬਾਹਾਂ ਤੇ ਲਾਈ ਆ। ਤੇ ਸੂਟ ਰੈਡੀ ਕਰ ਹੋ ਗਿਆ ਜੀ ਆਪਣਾ, ਬਸ ਹੁਣ ਦੂਸਰਾ ਸਿਉਵਾਂਗੇ ਫਿਰ ਕੱਲ੍ਹ ਨੂੰ। ਤੇ ਬਾਕੀ ਦੱਸਿਓ ਸਾਰੇ ਜਣੇ ਕਿਵੇਂ ਲੱਗਿਆ ਤੁਹਾਨੂੰ ਸੂਟ, ਵੀ ਆਹ ਜਿਹੜੀ ਮੈਂ ਲੈਸ ਲਾਈ ਹੈ ਸੋਹਣੀ ਲੱਗੀ? ਤੇ ਮੈਨੂੰ ਤਾਂ ਵਧੀਆ ਲੱਗਿਆ। ਬਾਕੀ ਦੱਸਿਓ ਕਮੈਂਟ ਕਰਕੇ ਸਾਰੇ ਜਣੇ ਵੀ ਲੈਸ ਲੱਗੀ ਸੋਹਣੀ ਲੱਗਦੀ ਆ ਕਿ ਨਹੀਂ। ਲਓ ਜੀ, ਬਸ ਇੱਕ ਸੂਟ ਆਪਣਾ ਰੈਡੀ ਹੋ ਗਿਆ ਤੇ ਦੋ ਰਹਿ ਗਏ। ਦੋ ਦਿਨਾਂ 'ਚ ਸੂਟ ਰੈਡੀ ਹੋ ਜਾਂਦਾ, ਬਸ ਤਰਪਾਈ ਤਰਪੂਈ ਵਗੈਰਾ ਰਹਿ ਗਈ, ਫਿਰ ਉਹ ਸਾਰੇ ਤਿੰਨੇ ਇਕੱਠੇ ਸਿਉਂ ਕੇ ਫਿਰ ਇਕੱਠਿਆਂ ਦੀ ਤਰਪਾਈ ਕਰ ਦੂੰ। ਕਿਰਾ ਸਿਉਣ ਵਾਲਾ ਕੰਮ ਨਿਬੇੜਦਾ। ਤੇ ਪਸ਼ੂ ਨੀਰਾ ਖਾਈ ਜਾਂਦੇ ਆ ਜੀ ਹਜੇ, ਤੇ ਬਸ ਧਾਰਾਂ ਧੂਰਾਂ ਕੱਢਾਂਗੇ ਹੁਣ। ਫਿਰ ਧਾਰਾਂ ਧੂਰਾਂ ਕੱਢ ਕੇ ਫਿਰ ਪਾਣੀ ਤਾਂ ਨਹੀਂ ਪਿਆਉਣਗੇ ਮੰਮੀ, ਕਦੇ ਮੰਮੀ ਪਿਆਉਂਦੇ, ਕਦੇ ਜਸ਼ਨ ਦੇ ਡੈਡੀ ਪਿਆਉਂਦੇ, ਜਿਹਦੇ ਲੋਟ ਲੱਗਦਾ ਉਹ ਵੀ ਪਿਆਉਂਦੇ। ਤੇ ਮੈਂ ਇੱਧਰ ਬਸ ਸਬਜ਼ੀ ਸੁਬਜ਼ੀ ਬਣਾ ਕੇ ਧਾਰਾਂ ਇੱਕ ਗਾਂ ਦੀ ਧਾਰ ਕੱਢ ਕੇ ਲਿਆਉਂ, ਫਿਰ ਦੁੱਧ ਗਰਮ ਕਰੂੰ, ਬਸ ਫਿਰ ਆਟਾ ਕੁੱਟਾ ਗੁੰਨਾਂਗੇ, ਫਿਰ ਰੋਟੀ ਬਣਾਉਣ ਲੱਗ ਜਾਂਗੇ। ਬਸ ਜੀ ਐਂ ਹੀ ਚੱਲੀ ਜਾਂਦੇ ਆਪਣੇ ਰੋਜ਼ ਵਾਲੇ ਕੰਮ। ਤੇ ਬਹੁਤ ਸੋਹਣੀ ਧੁੱਪ ਹੈ ਜੀ ਹੁਣ ਤਾਂ, ਮੌਸਮ ਵਧੀਆ ਹੁੰਦਾ। ਅੱਜ ਮੈਂ ਡੈਡੀ ਨੂੰ ਆਖਿਆ, ਮੈਂ ਕਿਹਾ ਡੈਡੀ ਕੋਈ ਦਾਲ ਸਬਜ਼ੀ ਤਾਂ ਲਾ ਦਿਓ। ਮੈਂ ਕਿਹਾ ਲਾਵਾਂਗੇ ਭਾਈ ਲਾਵਾਂਗੇ, ਘਰੇ ਰਹੇ ਨਹੀਂ, ਫੇਰ ਪਿੰਡ ਵਗ ਗਏ। ਦੁੱਧ ਕੱਢ ਲਈਏ ਜੀ ਆਪਾਂ। ਅਸੀਂ ਨਾ ਐਤਕੀ ਸਾਰਾ ਸਿਆਲ ਫਰਿੱਜ ਨਹੀਂ ਬੰਦ ਕਰਿਆ, ਫਰਿੱਜ ਸਾਡਾ ਚੱਲੀ ਗਿਆ। ਊਂ ਜੀ ਵੀ ਜ਼ੀਰੋ ਤੇ ਕਰ ਰੱਖਿਆ, ਘੱਟ ਤੇ ਕਰ ਰੱਖਿਆ, ਤੇ ਆਥਣੇ ਆਥਣੇ ਛੱਡ ਦਿੰਦੇ ਹਾਂ, ਦਿਨੇ ਦੁੱਧ ਫਰਿੱਜ 'ਚ ਹੀ ਰੱਖ ਦਿੰਦੇ ਹਾਂ, ਠੰਡਾ ਠੰਡਾ ਰਹਿੰਦਾ ਨਾ, ਫਿਰ ਵੀ ਫਰਿੱਜ ਠੰਡਾ ਹੁੰਦਾ ਤੇ ਵਧੀਆ ਕਰੀਮ ਜੀ ਆ ਜਾਂਦੀ ਹੈ ਦੁੱਧ ਦੇ ਉੱਤੇ। ਤੇ ਫਿਰ ਉਹ ਕਰੀਮ ਜੀ ਲਾ ਕੇ ਆਪਾਂ ਦੋ ਤਿੰਨ ਦਿਨਾਂ ਦੀ ਇਕੱਠੀ ਕਰ ਲੈਂਦੇ ਹਾਂ, ਤੇ ਫਿਰ ਜੇ ਕਈ ਦਿਨਾਂ ਦੀ ਇਕੱਠੀ ਕਰਕੇ ਫਿਰ ਜਦੋਂ ਮੜਾ ਮਧਾਣੀ ਲਾਉਣੇ ਉਦੋਂ ਰੜਕਣੀ 'ਚ ਮਾਰਦੀ ਹਾਂ ਮੈਂ ਮੈਂ ਤੇ ਫਿਰ ਵਧੀਆ ਘਿਓ ਆ ਜਾਂਦਾ ਉਹਦੇ। ਕਈ ਵਾਰੀ ਤਾਂ ਜਦੋਂ ਮੇਰਾ ਜੀਅ ਕਰਦਾ ਮੈਂ ਚਾਹ 'ਚ ਹੀ ਪਾ ਲੈਂਦੀ ਹੁੰਦੀ, ਲਾਉਂਦੀ ਨਹੀਂ ਹੁੰਦੀ ਕਦੇ। ਐਂ ਜੀ ਕਰਦਾ ਵੀ ਜੇ ਦੁੱਧ ਤੋਂ ਕਰੀਮ ਜੀ ਲਾ ਲਈਏ, ਦੁੱਧ ਪਤਲਾ ਜਿਹਾ ਹੋ ਜਾਂਦਾ, ਫਿਰ ਚਾਹ ਨਹੀਂ ਸੰਘਣੀ ਜਿਹੀ ਬਣਦੀ। ਮੇਰੀ ਆਦਤ ਹੈ ਚਾਹ ਐਂ ਸੰਘਣੀ ਬਣਾਉਣ ਦੀ ਵਧੀਆ। ਲਓ ਜੀ, ਬਸ ਮੈਂ ਦੇ ਰਹੀ ਹਾਂ ਦਾਲ, ਫਿਰ ਆਪਾਂ ਧਰ ਦਈਏ ਦਿਨ ਵਾਲਾ ਦੁੱਧ ਗਰਮ ਮਾੜਾ ਮਾੜਾ, ਨਾਲੇ ਤਾਂ ਮਲਾਈ ਜਿਹੀ ਆ ਜੂਗੀ ਤੇ ਭੋਰਾ ਘਿਓ ਆ ਜਾਂਦਾ, ਵਧੀਆ ਸਰ ਜਾਂਦਾ ਫਿਰ।
ਹਜੇ ਆਪਣੀ ਝੋਟੀ ਦਾ ਮਹੀਨਾ ਪਿਆ, ਦੇਖੋ ਕੱਟੀ ਲਿਆਊਗੀ ਕਿ ਕੱਟਾ ਲਿਆਊਗੀ। ਸਾਨੂੰ ਜਸ਼ਨ ਦੇ ਡੈਡੀ ਕਹਿੰਦੇ ਜੇ ਤਾਂ ਕਹਿੰਦੇ ਕੱਟੀ ਲਿਆਈ ਫਿਰ ਤਾਂ ਤੁਹਾਨੂੰ ਦੋਨਾਂ ਨੂੰ ਇੱਕ ਇੱਕ ਸੂਟ ਬਣਾ ਕੇ ਦੇਊਂਗਾ ਦੇਵਾਂਗੇ ਆਦੇ, ਜੇ ਕੱਟਾ ਲਿਆਈ ਆਦੇ ਫਿਰ ਕੈਂਸਲ। ਲੈ ਮੈਂ ਕਿਹਾ ਝੋਟੀ ਤੇ ਡਿਪੈਂਡ ਕਰਦਾ ਹੁਣ ਕੀ ਲਿਆਉਂਦੀ ਹੈ। ਸਾਨੂੰ ਸੂਟ ਬਣ ਜਾਣਗੇ ਆਖਦੇ ਕੱਟੀ ਲਿਆਈ। ਚਲੋ ਜੀ ਧਾਰਾਂ ਧੁਰਾਂ ਕੱਢ ਲਈਏ, ਫਿਰ ਆਪਣੇ ਵੀਡੀਓ ਲੰਮੀ ਹੋ ਜੂਗੀ ਐਂ ਮਾੜੇ ਮਾੜੇ ਨਾਲ। ਲਓ ਜੀ ਆਟਾ ਗੁੰਨਣ ਲੱਗ ਗਏ ਆਪਾਂ ਤੇ ਹੋ ਤਾਂ ਗਏ ਥੋੜੀ ਜਿਹੀ ਲੇਟ ਅੱਜ। ਧੁੱਪ ਧੁੱਪ ਦੇ ਉਸ 'ਚ ਬੈਠੇ ਰਹਿਣਾ, ਐਂ ਲੱਗਦਾ ਵੀ ਹਜੇ ਕੀ ਹੈ ਹਜੇ ਕੀ ਹੈ, ਸਬਜ਼ੀ ਬਣਾ ਲਾਂਗੇ। ਇੱਕ ਜਦੋਂ ਸਬਜ਼ੀ ਜੇ ਤਾਂ ਪਹਿਲਾਂ ਘਰੇ ਹੋਵੇ, ਦੋ ਵਜੇ ਲਿਆਂਦੀ ਹੋਵੇ ਨਾ, ਫਿਰ ਤਾਂ ਬੰਦਾ ਭਾਂਡੇ ਭੂੰਡੇ ਮਾਂਜ ਕੇ ਉਹਦੀ ਚੀਰ ਚਰਾ ਚੀਰਾ ਚਰਾਈ ਕਰ ਲੇ। ਸਬਜ਼ੀ ਲਿਆਂਦੀ ਅੱਜ ਸਾਢੇ ਚਾਰ ਹੋ ਗਏ, ਫਿਰ ਕਰਾਂ ਨੂੰ ਚੀਰੀ।
ਦਾਲ ਕਾਹਦੀ ਆ?
ਦਾਲ ਹੈਗੀ ਅੱਜ ਆਲੂ ਮਟਰ, ਤੇ ਤੜਕੇ ਦਾਲ ਖਾ ਕੇ ਨਹੀਂ ਆਇਆ। ਹੂੰ ਦਾਲ ਖਾਇਆ ਕਰ, ਤੈਨੂੰ ਆਖਿਆ ਵੀ ਉੱਥੇ ਤੱਤੀ ਕਰ ਲਿਆ ਕਰ ਸਕੂਲ ਦੇ ਵਿੱਚ, ਜੋ ਸਾਰੇ ਜਵਾਕ ਕਰਦੇ ਆ ਤੈਨੂੰ ਕੀ ਹੁੰਦਾ।
ਨਹੀਂ ਕਰਦੇ ਸਾਰੇ।
ਰੀਸ ਤੂੰ ਕਰ ਲਿਆ ਕਰ, ਤੱਤੀ ਕਰਕੇ ਖਾ ਲਿਆ ਕਰ। ਸਿਆਲ ਸਿਆਲ ਚੱਲ, ਗਰਮੀ 'ਚ ਤਾਂ ਰੋਟੀਆਂ ਗਰਮ ਡੱਬਾ ਹੁੰਦਾ ਉਹ ਵੀ ਪਈਆਂ ਰਹਿੰਦੀਆਂ, ਸਿਆਲ 'ਚ ਠਰ ਜਾਂਦੀਆਂ ਪੁੱਤ। ਲਓ ਜੀ ਬਸ ਹੁਣ ਲੱਗ ਜਾਂਦੀ ਰੋਟੀ, ਵੀਹ ਮਿੰਟਾਂ 'ਚ ਪਕਾ ਲਾਂਗੇ। ਰੋਟੀ ਬਣਾਉਣ ਤੇ ਕਿੰਨਾ ਕੁ ਟਾਈਮ ਲੱਗਦਾ, ਕਿਹੜਾ ਲੱਗਣ ਤੇ ਬਸ ਲੱਗਣ ਦੀ ਦੇਰ। ਦੁੱਧ ਬਸ ਸਾਂਭਤਾ ਆਪਾਂ। ਬਾਕੀ ਜੀ ਸਾਰੇ ਜਣੇ ਜਲਦੀ ਤੋਂ ਜਲਦੀ ਦੋ ਕੇ ਕਰ ਦਿਓ, ਆਪਣੇ ਦੋ ਹਜ਼ਾਰ ਸਬਸਕ੍ਰਾਈਬਰ ਪੂਰੇ ਕਰ ਦਿਓ ਪਲੀਜ਼ ਸਾਰੇ ਜਣੇ। ਵੀਡੀਓ ਨੂੰ ਜਿਵੇਂ ਪਹਿਲਾਂ ਸ਼ੇਅਰ ਕਰਦੇ ਸੀ ਉਵੇਂ ਸ਼ੇਅਰ ਕਰਿਆ ਕਰੋ, ਹੁਣ ਬਹੁਤ ਘੱਟ ਸ਼ੇਅਰ ਕਰਦੇ ਹੋ ਤੁਸੀਂ। ਚਲੋ ਉਹ ਤਾਂ ਤੁਹਾਡੀ ਮਰਜ਼ੀ ਆ ਹਨਾ, ਬਾਕੀ ਆਪਣੇ ਕਹਿਣਾ ਸਾਰੇ ਸੀ ਕਹਿ ਤਾ।
ਲਓ ਜੀ, ਪਤਾ ਨਹੀਂ ਕਲੀਅਰ ਫੋਟੋ ਆਉਂਦੀ ਹੋ ਕਿ ਨਹੀਂ ਸਾਫ਼, ਤੇ ਟਾਈਮ ਕਾਫੀ ਹੋ, ਸਾਢੇ ਛੇ ਹੋ ਗਏ। ਡੈਡੀ ਵਰਗੇ ਰੋਟੀ ਖਾਈ ਜਾਂਦੇ ਆ, ਵਿੱਚ ਦੀ ਫੜਾ ਆਉਂਦੇ ਆ ਮੰਮੀ ਉੱਠ ਕੇ, ਉੱਠ ਕੇ ਬੈਠ ਕੇ ਹੋਈ ਜਾਂਦੀ ਆ ਮੰਮੀ ਆ। ਤੇ ਬਸ ਜਸ਼ ਜਸ਼ਨਾ ਹਜੇ ਆ ਫਿਰਦਾ, ਇਹਨੇ ਖਾਣੀ ਹੈ ਰੋਟੀ। ਪਾਪੇ ਨਾਲ ਹੀ ਖਾਏਗਾ?
ਉੱਥੇ ਗਿਆ ਇਹਦਾ ਸਮਾਨ।
ਰੋਟੀਆਂ ਲੈ ਲਈ ਜਾਂਦਾ।
ਅਜੇ ਤੱਕ ਖਾਧੀ ਨਹੀਂ। ਬਾਹਲੀ ਢਿੱਲੀ ਰੋਟੀ ਖਾਂਦਾ ਬਾਹਲੀ।
ਕੱਲਾ।
ਹਾਂ।
ਨਹੀਂ, ਤੇਰੇ ਡੈ- ਦਾਦਾ ਬਾਹਲੀ ਹੌਲੀ ਰੋਟੀ ਖਾਂਦਾ।
ਬੜ ਪਾ ਕੇ ਬੁਰਕੀ ਐ ਵੇਖੀ, ਐ ਪੀਵਾ ਕੇ ਬੈਠਾ ਰਹੂਗਾ ਲੈ।
ਨਿੱਕੀ ਨਿੱਕੀਆਂ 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 ਰੋਟੀ।
ਐ ਨਹੀਂ, ਇਹ ਖਾਧੀ ਨਹੀਂ ਗਈ।
ਕੋਈ ਨਹੀਂ, ਖਾ ਲਈ ਹੋਊਗੀ।
ਅੱਜ ਜੇ ਇੱਕ ਰੋਟੀ ਖਾਧੀ ਹੋਊਗੀ ਤੇ ਖਾਣ ਨਾਲ।
ਚਲੋ ਜੀ, ਇਸ ਦੇ ਨਾਲ ਆਪਾਂ ਵੀਡੀਓ ਦਾ ਵੀ ਕਰਦੇ ਆ ਇੱਥੇ ਐਂਡ। ਛੋਟੀ ਜੀ ਵੀਡੀਓ ਨੂੰ ਫੁੱਲ ਵਾਚ ਕਰਿਓ ਪਲੀਜ਼, ਜ਼ਿਆਦਾ ਨਹੀਂ ਬਣ ਪਾਈ। ਤੇ ਕੱਲ ਤੋਂ ਮੈਂ ਕੋਸ਼ਿਸ਼ ਕਰੂੰਗੀ ਵਧੀਆ ਵਾਰ ਵੀ ਬਲੌਗ ਕੰਮ ਕਰਦਾ ਬਣਾਉਣ ਦੀ। ਤੇ ਚਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵੀਡੀਓ ਦੇਖਣ ਵਾਸਤੇ ਧੰਨਵਾਦ।